ਕੈਨੇਡਾ ਦੇ ਵਿੱਚ ਘਟਨਾ ਇਹ ਪਹਿਲਾਂ ਦੋ ਵਾਰ ਵੀ ਹੋ ਚੁੱਕੀ ਹੈ। ਇਹ ਘਟਨਾ ਹੁਣ ਤੀਸਰੀ ਵਾਰ ਹੋ ਰਹੀ ਹੈ ਕੈਨੇਡਾ ਦੇ ਵਿੱਚ, ਖਾਸ ਕਰਕੇ ਉਸ ਏਰੀਏ ਦੇ ਵਿੱਚ ਜਿਸ ਏਰੀਏ ਨੂੰ ਬਹੁਤ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ, ਕਿਉਂਕਿ ਇਸ ਚੀਜ਼ ਨੂੰ ਦੇਖਣ ਤੋਂ ਬਾਅਦ ਪੰਜਾਬ ਗੌਰਮੈਂਟ ਵੀ ਤੇ ਉਸ ਦੇ ਨਾਲ ਨਾਲ ਜੋ ਆਪਣੀ ਕੇਂਦਰ ਸਰਕਾਰ ਹੈ, ਮੋਦੀ ਸਰਕਾਰ ਵੀ, ਵੱਡੇ ਲੈਵਲ ਦੇ ਉੱਤੇ ਟਵੀਟ ਪਾਏ ਜਾ ਰਹੇ ਆ ਉਹਨਾਂ ਦੁਆਰਾ ਕਿ ਕੈਨੇਡਾ ਦੇ ਵਿੱਚ ਐਕਚੁਅਲ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਿਉਂ ਹੋ ਰਹੀਆਂ ਤੇ ਉਹਨਾਂ ਨੂੰ ਵਾਰ-ਵਾਰ ਦੋਸ਼ ਲਗਾਏ ਜਾ ਰਹੇ ਆ ਕੈਨੇਡੀਅਨ ਗੌਰਮੈਂਟ ਉੱਤੇ। ਇਹ ਸਾਰਾ ਕੁਝ ਤੁਹਾਡੇ ਅੰਡਰ ਹੋ ਰਿਹਾ, ਤੁਹਾਡੀ ਸਰਕਾਰ ਹੈ ਇਸ ਟਾਈਮ, ਤੇ ਤੁਹਾਡੀ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ? ਗੁਰਸੀਤ ਸਿੰਘ ਜਿਸ ਦਾ ਵੀਜ਼ਾ ਲੱਗਿਆ ਸੀ ਸਤੰਬਰ 2024 ਦੇ ਵਿੱਚ, ਮਤਲਬ ਕਿ ਸਿਰਫ 2 ਮਹੀਨੇ ਪਹਿਲਾਂ ਹੀ ਭਰਾ ਕੈਨੇਡਾ ਦੇ ਵਿੱਚ ਗਿਆ ਸੀ ਆਪਣੇ ਸਟੱਡੀ ਵੀਜ਼ੇ ਦੇ ਉੱਤੇ ਤੇ ਇਹ ਕਿਸੇ ਗੋਰੇ ਦੇ ਘਰ ਦੇ ਵਿੱਚ ਰਹਿ ਰਿਹਾ ਸੀ। ਉਸ ਗੋਰੇ ਨੇ 1 ਦਸੰਬਰ 2024 ਨੂੰ ਇਸ ਵੀਰ ਦਾ ਕਤਲ ਕਰ ਦਿੱਤਾ। ਕਤਲ ਕਿਸ ਟਾਈਮ ਕੀਤਾ? 4 ਵਜੇ ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ ਸਮਾਂ ਸੀ ਤੇ ਉਸ ਤੋਂ ਬਾਅਦ ਪੁਲਿਸ ਬੁਲਾਈ ਜਾਂਦੀ ਹੈ। ਪੁਲਿਸ ਉਸ ਬੰਦੇ ਨੂੰ ਵੀ ਅਰੈਸਟ ਕਰ ਲੈਂਦੀ ਹੈ। ਕੋਈ ਜ਼ਿਆਦਾ ਦੁਸ਼ਮਣੀ ਨਹੀਂ ਸੀ, ਕੋਈ ਲੈਣ ਦੇਣ ਨਹੀਂ ਸੀ। ਉਹ ਬੰਦਾ ਉਦੋਂ ਤੱਕ ਚਾਕੂ ਮਾਰੀ ਗਿਆ ਗੁਰਸੀਤ ਸਿੰਘ ਦੇ, ਜਦੋਂ ਤੱਕ ਉਹ ਬੰਦਾ ਮਰਿਆ ਨਹੀਂ। ਜਦੋਂ ਤੱਕ ਆਪਣਾ ਪੰਜਾਬੀ ਭਰਾ ਮਰਿਆ ਨਹੀਂ, ਉਦੋਂ ਤੱਕ ਉਸ ਦਾ ਚਾਕੂ ਮਾਰ ਮਾਰ ਕਤਲ ਕਰੀ ਗਿਆ। ਇਹ ਬਹੁਤ ਵਧੀਆ ਇਨਸਾਨ ਸੀ ਕਹਿੰਦੇ ਆ ਉੱਥੋਂ ਦੇ ਲੋਕ, ਕਿਉਂਕਿ ਇਹ ਵੱਡੇ ਵੱਡੇ ਬਿਜ਼ਨਸਮੈਨਾਂ ਨਾਲ ਉੱਠਦਾ ਬਹਿੰਦਾ ਸੀ ਤੇ ਇਸ ਦਾ ਬਹੁਤ ਵੱਡਾ ਨਾਮ ਸੀ ਉਸ ਜਗ੍ਹਾ ਤੇ। ਪਰ ਇਸ ਇਨਸਾਨ ਨੇ ਕਿਉਂ ਗੁਰਸੀਤ ਸਿੰਘ ਦਾ ਚਾਕੂ ਮਾਰ ਮਾਰ ਕੇ ਕਤਲ ਕੀਤਾ, ਇਸ ਦੀ ਹਜੇ ਕੋਈ ਵਜ੍ਹਾ ਸਾਹਮਣੇ ਨਹੀਂ ਆਈ। ਕੈਨੇਡਾ ਗੌਰਮੈਂਟ ਵੀ ਜਾਂ ਫਿਰ ਕੈਨੇਡੀਅਨ ਪੁਲਿਸ ਵੀ ਇਸ ਦੇ ਉੱਤੇ ਕੋਈ ਵੱਡੀ ਗੱਲਬਾਤ ਨਹੀਂ ਦੱਸ ਰਹੀ, ਕਿਉਂਕਿ ਬਸ ਸਿਰਫ ਇੰਨਾ ਹੀ ਕਿਹਾ ਜਾ ਰਿਹਾ ਹੈ ਕਿ ਇਸ ਨੇ ਸਿਰਫ ਸਤੰਬਰ ਇਨਟੇਕ 2024 ਦੇ ਵਿੱਚ ਵੀਜ਼ਾ ਲਿਆ ਸੀ। ਪਰ ਉਧਰਲੀ ਗੌਰਮੈਂਟ ਰਾਈਟ ਨਾਓ, ਜਿਹੜੀ ਕਿ ਅੰਗਰੇਜ਼ ਕਹਿ ਸਕਦੇ ਆ ਜਾਂ ਫਿਰ ਅੰਗਰੇਜ਼ਾਂ ਦੇ ਹੀ ਪੱਖਵਾਰੀ ਕਰ ਰਹੀ ਹੈ, ਜਿਹੜੇ ਸਟੂਡੈਂਟ ਵੀਜ਼ੇ ਉੱਤੇ ਗਏ ਆ ਉਹਨਾਂ ਦੀ ਕੈਨੇਡਾ ਦੇ ਵਿੱਚ ਕੋਈ ਵੀ ਵੱਡੇ ਲੈਵਲ ਤੇ ਸੁਣਵਾਈ ਨਹੀਂ ਹੈਗੀ। ਪਹਿਲਾਂ ਵੀ ਦੋ ਭਰਾ ਆਪਾਂ ਖੋ ਚੁੱਕੇ ਹਾਂ ਜਿਨ੍ਹਾਂ ਦਾ ਕਤਲ ਕੀਤਾ ਗਿਆ ਸੀ ਚਾਕੂ ਮਾਰ ਮਾਰ ਕੇ, ਇੱਕ ਗੋਰੇ ਦੁਆਰਾ, ਇੱਕ ਅੰਗਰੇਜ਼ ਦੁਆਰਾ, ਪਰ ਉਸ ਨੂੰ ਮੈਂਟਲ ਕਰਾਰ ਦੇ ਕੇ ਉਸ ਨੂੰ ਬੇਲ ਮਿਲ ਗਈ ਸੀ, ਉਸ ਨੂੰ ਛੱਡ ਦਿੱਤਾ ਗਿਆ ਸੀ ਵਿਦਇਨ 1 ਵੀਕ। ਪਰ ਹੁਣ ਇਸ ਗੋਰੇ ਦੇ ਉੱਤੇ ਪੁਲਿਸ ਜਾਂ ਫਿਰ ਉੱਥੋਂ ਦਾ ਕੋਰਟ ਕੀ ਕਾਰਵਾਈ ਕਰਦਾ ਹੈ, ਉਹ ਗੱਲਬਾਤ ਕਰਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਜਰੂਰ ਲਾਈਕ ਕਰੋ, ਕਿਉਂਕਿ ਆਪਾਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਬਚਾਉਣਾ ਹੈ ਤੇ ਪੰਜਾਬੀ ਸਟੂਡੈਂਟਾਂ ਜਾਂ ਕੋਈ ਆਪਣੇ ਭਰਾ ਭਾਈ ਹੈ, ਉਹਨਾਂ ਦੀ ਆਪਾਂ ਸਪੋਰਟ ਕਰਨੀ ਹੈ। ਧੰਨਵਾਦ।